ਗੱਲ ਕਰਦੇ ਹਾਂ, ਸ਼ੰਭੂ ਬਾਰਡਰ ਨੇੜੇ ਰੇਲ ਟਰੈਕ ਤੇ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਹੈ। ਤਾਂ ਦੱਸਦੇ ਕਿ ਆਪਣੀਆਂ ਮੰਗਾਂ ਲਈ ਕਿਸਾਨਾਂ ਨੇ ਟਰੈਕ ਤੇ ਪੱਕਾ ਮੋਰਚਾ ਲਗਾ ਦਿੱਤਾ ਹੈ। ਤਾਂ ਗ੍ਰਿਫਤਾਰ ਕਿਸਾਨਾਂ ਦੀ ਰਿਹਾਈ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ। ਤਾਂ ਟਰੈਕ ਜਾਮ ਹੋਣ ਕਾਰਨ ਰੇਲ ਆਵਾਜਾਈ ਵੀ ਕਾਫੀ ਪ੍ਰਭਾਵਿਤ ਹੋ ਰਹੀਆਂ ਨੇ, ਤਾਂ ਜਿਸ ਨੂੰ ਲੈ ਕੇ ਯਾਤਰੀ ਵੀ ਕਾਫੀ ਪਰੇਸ਼ਾਨ ਹੋ ਰਹੇ ਨੇ। ਤਾਂ ਹੁਣ ਤੱਕ ਇਕਤਾਲੀ ਗੱਡੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਤਾਂ ਪਚਾਸੀ ਤੋਂ ਵੱਧ ਰੂਟ ਬਦਲ ਦਿੱਤੇ ਗਏ ਨੇ, ਡਾਇਵਰਟ ਕਰ ਦਿੱਤੇ ਗਏ ਨੇ। ਤਾਂ ਕਿਸਾਨਾਂ ਦੇ ਧਰਨੇ ਨੂੰ ਲੈ ਕੇ ਹੁਣ ਰੇਲਵੇ ਵਿਭਾਗ ਵੀ ਐਕਸ਼ਨ ਦੇ ਵਿੱਚ ਨਜ਼ਰ ਆ ਰਿਹਾ। ਤਾਂ ਪੰਜਾਬ ਦੇ ਚੀਫ ਸੈਕਟਰੀ ਦੇ ਨਾਲ ਚਰਚਾ ਕੀਤੀ ਗਈ ਹੈ, DRM ਦੇ DRM ਦੇ ਵੱਲੋਂ ਕਿਹਾ ਗਿਆ।
ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ। ਹੁਣ ਹੁਣ ਰੇਲਵੇ ਲਾਈਨਸ ਦੇ ਉੱਤੇ ਬੈਠ ਕੇ ਉਸ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਆਉਣ ਜਾਣ ਵਾਲੀਆਂ ਟ੍ਰੇਨਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਪਰ ਕਿੰਨੀਆਂ ਕੁ ਟ੍ਰੇਨਾਂ ਰੱਦ ਹੋਈਆਂ ਨੇ ਤੇ ਕਿੰਨੀਆਂ ਦੇ ਰੂਟ ਨੂੰ ਚੇਂਜ ਕਰ ਦਿੱਤਾ ਗਿਆ ਹੈ, ਇਸ ਦੀ ਜਾਣਕਾਰੀ ਆਪਾਂ ਹਾਸਲ ਕਰਾਂਗੇ। ਸਾਡੇ ਨਾਲ DRM ਸਾਹਿਬ ਮੌਜੂਦ ਨੇ, ਮਨਦੀਪ ਭਾਟੀਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਟੀਆ ਸਾਹਿਬ, ਕਿੰਨੀਆਂ ਕੁ ਟ੍ਰੇਨਸ ਨੇ ਜਿਹੜੀਆਂ ਰੱਦ ਹੋਈਆਂ ਨੇ?
ਅਜੇ ਤੱਕ ਅਸੀਂ ਇਕਤਾਲੀ ਗੱਡੀਆਂ ਰੱਦ ਕੀਤੀਆਂ ਨੇ ਔਰ ਪਚਾਸੀ ਗੱਡੀਆਂ ਦਾ ਰੂਟ ਚੇਂਜ ਕੀਤਾ, ਜਿਹਨੂੰ ਡਾਇਵਰਟ ਕਰਕੇ ਚਲਾਇਆ। ਡਾਇਵਰਜਨ ਦਾ ਸਾਡਾ ਰੂਟ ਹੈਗਾ ਹੈ ਅੰਬਾਲਾ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਮੋਰਿੰਡਾ ਹੋ ਕੇ ਸਾਹਨੇਵਾਲ, ਜਾਂ ਫਿਰ ਦਿੱਲੀ ਤੋਂ ਸਿੱਧਾ ਜਾਖਲ ਲਿਆ ਕੇ ਧੂਰੀ ਹੋ ਕੇ ਗਿੱਲ ਹੋ ਕੇ ਲੁਧਿਆਣਾ।
ਇਹਦੇ ਵਿੱਚ ਕਿੰਨੇ ਸਵਾਰੀ ਗੱਡੀਆਂ ਜਾਂ ਮਾਲ ਗੱਡੀਆਂ ਮੌਜੂਦ ਨੇ?
ਮੈਕਸੀਮਮ ਇਹਦੇ ਸਵਾਰੀ ਗੱਡੀਆਂ ਨੇ, ਮਾਲ ਗੱਡੀਆਂ ਤੇ ਘੱਟ ਤੋਂ ਘੱਟ ਚਲਾ ਰਹੇ ਹਾਂ। ਜੋ ਮਾਲ ਗੱਡੀਆਂ ਐਸੈਂਸ਼ੀਅਲ ਸਪਲਾਈਜ਼ ਦੀਆਂ ਨੇ, ਜਿੱਦਾਂ ਕੋਲ ਹੈਗਾ ਜਾਂ ਪੈਟਰੋਲੀਅਮ ਹੈਗਾ, ਉਹਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਦਰਵਾਈਜ਼ ਮੈਕਸੀਮਮ ਪੈਸੇਂਜਰਸ ਨੂੰ ਜੋ ਮਿਨੀਮਮ ਇਨਕਨਵੀਨੀਅੰਸ ਹੋਏ, ਉਹ ਗੱਡੀਆਂ ਚਲਾ ਰਹੇ
ਸਰ, ਹੋਰ ਕੀ ਤਿਆਰੀ ਕੀਤੀ? ਕਿਉਂਕਿ ਬਹੁਤ ਸਾਰੇ ਮੁਸਾਫਿਰ ਨੇ ਜਿਹੜੇ ਡੇਲੀ ਪੈਸੇਂਜਰ ਵੀ ਨੇ ਜਾਂ ਕਈਆਂ ਨੇ ਬੁਕਿੰਗ ਕਰਵਾਈ ਗਈ ਹੈ, ਤੇ ਉਹਨਾਂ ਲਈ ਕੋਈ ਸਟੇਸ਼ਨ ਦੇ ਉੱਤੇ ਕਿਤੇ ਇਨਕੁਆਇਰੀ ਸੈਂਟਰ ਬਣਿਆ?
ਹਾਂ। ਸਟੇਸ਼ਨ ਅੰਬਾਲਾ ਕੈਂਟ ਦੇ ਉੱਤੇ ਇੱਕ ਚੌਵੀ ਆਵਰਸ ਹੈਲਪ ਬੂਥ ਅਸੀਂ ਕੱਲ੍ਹ ਸ਼ਾਮ ਤੋਂ ਚਲਾਇਆ। ਉਹ ਰਾਉਂਡ ਦਾ ਕਲੌਕ ਮੈਨਡ ਹੋਏਗਾ ਕਮਰਸ਼ੀਅਲ ਸਟਾਫ ਤੋਂ। ਉਹਦੇ ਇਲਾਵਾ ਇਨਕੁਆਇਰੀ ਕਾਊਂਟਰ ਅਵੇਲੇਬਲ ਹੈਗਾ। ਉਹਦੇ ਇਲਾਵਾ ਇੱਕ ਸੌ ਉਨੱਤਰ ਤੇ ਸਾਨੂੰ ਆਨਲਾਈਨ ਜੋ ਵੀ ਪ੍ਰੋਬਲਮ ਹੈਗੀ, ਉਹਨੂੰ ਗ੍ਰੀਵਾਂਸ ਰਿਡਰੈਸਲ ਹੈਗਾ, ਤੇ ਯਾਤਰੀਆਂ ਨੂੰ ਅਸੁਵਿਧਾ ਘੱਟ ਤੋਂ ਘੱਟ ਹੋਏ, ਇਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜਿਹੜੀ ਹੁਣ ਜੇ ਬੁਕਿੰਗ ਹੋਈ ਹੋਈ ਹੈ, ਉਹਨਾਂ ਰਿਫੰਡ ਬਾਰੇ ਕੀ ਪਲਾਨ ਹੈ?
ਰਿਫੰਡ ਦੇ ਜੋ ਨਾਰਮਲ ਰੂਲਸ ਹੈਗੇ ਨੇ, ਟ੍ਰੇਨ ਕੈਂਸਲੇਸ਼ਨ ਤੇ ਫੁੱਲ ਰਿਫੰਡ ਹੈਗਾ। ਅਗਰ ਤਿੰਨ ਘੰਟੇ ਤੋਂ ਜ਼ਿਆਦਾ ਗੱਡੀ ਲੇਟ ਹੈ ਤਾਂ ਵੀ ਫੁੱਲ ਰਿਫੰਡ ਹੈਗਾ। ਰਿਫੰਡ ਵਿੱਚ ਯਾਤਰੀਆਂ ਨੂੰ ਕੋਈ ਤਕਲੀਫ ਨਹੀਂ ਹੋਏਗੀ। It will be given as per the guidelines.
ਕੁਝ ਆਪਣੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਰੇਲਵੇ ਵੱਲੋਂ ਕੋਈ ਸਰਕਾਰ ਤੱਕ ਪਹੁੰਚ ਕਰਨ ਦੀ ਜਾਂ ਇਸ ਨੂੰ ਕਿਤੇ ਸੋਲਵ ਕਰਨ ਲਈ ਕੁਝ?
ਸਾਡੀ ਲਗਾਤਾਰ ਵਾਰਤਾ ਜਾਰੀ ਹੈਗੀ ਹੈ। Chief secretary Punjab, chief secretary Haryana, D G P Haryana, ਇਹਨਾਂ ਨਾਲ ਮੈਂ ਪਰਸਨਲੀ ਗੱਲ ਕੀਤੀ ਹੈ, ਤਾਂ ਉਹਨਾਂ ਨੂੰ ਰਿਟਨ ਕਮਿਊਨੀਕੇਸ਼ਨ ਭੇਜਿਆ ਕਿ ਕੋਸ਼ਿਸ਼ ਕਰਕੇ ਜਿੰਨੀ ਜਲਦੀ ਹੋਵੇ ਸਾਡੀ ਨਾਰਮਲਸੀ ਰਿਸਟੋਰ ਕੀਤੀ ਜਾਏ।
ਕੋਸ਼ਿਸ਼ ਕੀਤੀ ਜਾ ਰਹੀ ਹੈ ਚੀਫ ਸੈਕਟਰੀ ਪੰਜਾਬ ਨਾਲ ਤਾਲਮੇਲ ਕਰਨ ਦੀ ਤੇ ਸੰਬੰਧਿਤ ਅਧਿਕਾਰੀਆਂ ਨਾਲ, ਤਾਂ ਕਿ ਜਲਦ ਤੋਂ ਜਲਦ ਅੰਦੋਲਨ ਦਾ ਕੋਈ ਹੱਲ ਕੀਤਾ ਜਾ ਸਕੇ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਅੰਬਾਲਾ।